બસ ਦਾ ਬ੍ਰੇਕ ਫੋਲ ਹੋ ਗਿਆ ਸੀ ਜੀ ਆਪ ਜੀ ਦਾ ਉੱਚਾ ਪੌੜਾ ਜੀ ਹੈ ਕਿੰਨੀਆਂ ਬਸਾਂ ਹੋਈਆਂ ਜੀ ਬਜੇ ਉਹ ਸਵਾਰੀਆਂ ਤਾਂ ਫੁੱਲ ਸੀ ਜੀ ਬਸ ਨਾ ਕੋਈ ਲੋਕੀ ਚੱਕੀ ਵਗੈਰਾ ਹੋਏ ਜਾਂ ਕੋਈ ਤਾਂ ਹੋਇਆ ਬਹੁਤ ਜੀ ਤੇ ਹੁਣ ਤਾਂ ਦੇ ਪਾਂ ਦੇ ਦੀ ਡੈਥ ਹੋ ਗਈ ਉਹਦੀ ਡੈਥ ਹੋ ਗਈ ਕਿੰਨੀ ਉਮਰ ਹੈ ਗਈ ਸੀ ਉਹਦੇ 43 ਸਾਲ ਹੈ 43 ਹਾਂ ਉਹਦਾ ਵਿਆਹ ਸੀ ਨਾ ਮਾਂ ਪਿਓ ਵੀ ਹੈ ਨਹੀਂ ਸੀ ਕੋਈ ਜਿੰਨਕੇ ਐਡਾ ਸੀਗਾ 8-3 ਬਸ ਸੀਗਾ ਜਿਹਨ ਪਾਲਿਆ ਸੀ ਅੱਛਾ ਅੱਛਾ ਮਨ ਗਲਤੀ ਬੱਸ ਵਾਲੇ ਦੀ ਜਿਹਦੀ ਬ੍ਰੇਕ ਫੇਲ ਕਰ ਗਈ ਆਉਂਦੀ ਉਹਦੀ ਗਲਤੀ ਆ ਉਹਦੀ ਗਲਤੀ ਬੱਸ ਵਾਲੇ ਦੀ ਇਹ ਪੁਰਾਣੀ ਬੱਸ ਸੀ ਪਤਾ ਨਹੀਂ ਉਹ ਸਾਨੂੰ ਕਿਹਦਾ ਨਵੀਆਂ ਕਿ ਪੁਰਾਣੀਆਂ ਵਿੱਚ ਬੈਠੇ ਇੱਥੇ ਟਿਕਾਤੇ ਅਲਫਾ ਮਾਲ ਦੇ ਸਾਹਮਣੇ ਨਾ ਇੱਕ ਬੱਸ ਸੀਗੀ ਪੰਸਪ ਇਹ ਜਾ ਰਹੀ ਸੀਗੀ ਅੱਗੇ ਤੇ ਪਿਛੇ ਇੱਕ ਪਿਆਰ ਬੱਸ ਆ ਰਹੀ ਸੀਗੀ ਔਰ ਅਚਾਨਕ ਉਸ ਬੱਸ ਦੀਆਂ ਬ੍ਰੇਕਾਂ ਜਿਹੜੀਆਂ ਉਹ ਫੇਲ ਹੋ ਗਈਆਂ ਔਰ ਇਸ ਜਿਹੜੀ ਸਰਕਾਰੀ ਬੱਸ ਸੀਗੀ ਉਹਨੂੰ ਪਿੱਛੋਂ ਹਿਟ ਕੀਤਾ ਔਰ ਕਾਫੀ ਵਸਤਾ ਤੇ ਨੁਕਸਾਨ ਹੋਇਆ ਹੀ ਆ ਕੁਝ ਇਸ ਬੱਸ ਦੀਆਂ ਡਰਾਈਵਰ ਕੰਡਕਟਰ ਸਵਾਰੀਆਂ ਪਰਮਾਤਮਾ ਦੀ ਕਿਰਪਾ ਦੇ ਨਾਲ ਸੇਫ ਨੇ ਉਹ ਜਿਹੜੀ ਪਿਆਰ ਬੱਸ ਸੀਗੀ ਉਹਦੇ ਚ ਕੁਝ ਇੱਕ ਸਵਾਰੀਆਂ ਇਚੜ ਹੋਈਆਂ ਨੇ ਉਹਨਾਂ ਨੂੰ ਗੁਰਨਾੰਤ ਦੇ ਹਸਪੀਟਲ ਜੜਾਇਆ ਪਛਾਣ ਦਿੱਤਾ ਗਿਆ ਉਹਨਾਂ ਦੀ ਬੱਸੀਆਂ ਪੰਡ ਤੋਂ ਆਏ ਸੀ ਅੱਜ ਦੱਸੋ ਭਾਈ ਕਿਹੜੀ ਜਗ੍ਹਾ ਤੋਂ ਆਏ ਸੀ ਬੱਸੀਆਂ ਤੋਂ ਜੀ ਹਾਂਜੀ ਕਿਹੜੀ ਜਗ੍ਹਾ ਤੇ ਐਸੀ? ਅਗਿਓ ਬਾਬਾ ਸਿੱਧਾ ਜੀ ਦੀ ਮੱਥਾ ਟੇਕਣ ਆਏ ਸੀ। ਕੀ ਹੋਇਆ ਚ ਕੀ ਬਾਬਾ? ਬੱਸੇ ਦਾ ਬ੍ਰੇਕ ਫੋਲ ਹੋ ਗਿਆ ਸੀ ਜੀ। ਹਾਂਜੀ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ? ਆਪ ਗੁਜਰਾ ਉੱਚਾ ਪੌੜਾ ਜੀ ਹੈ। ਅੱਛਾ ਕਿੰਨੀਆਂ ਬੱਸਾਂ ਹੋਈਆਂ ਜੀ ਭਾਜੀ? ਉਹ ਸਵਾਰੀਆਂ ਤਾਂ ਫੁੱਲ ਸੀ ਜੀ ਬੱਸ ਨਾ। ਕੋਈ ਲੋਕੀ ਚੱਕੀ ਵਗੈਰਾ ਹੋਏ। ਜਾਂ ਕੋਈ ਤਾਂ ਹੋਇਆ ਬਹੁਤ ਹੈ ਜੀ। ਉਹਨਾਂ ਨੂੰ ਕਿੰਨੀਆਂ ਬੱਸਾਂ ਦਾ ਐਕਸੀਡੈਂੈਂਟ ਹੋਇਆ? ਦੋ ਦਾ ਹੋਇਆ ਜੀ। ਦੋ ਦਾ। ਹਾਂ ਜੀ। ਬੱਸ ਤਾਂ ਫਿਰ ਤੇਜ਼ ਹੋ ਗਈ ਨਾ ਜੇ ਪੌੜਾ ਹਲ ਤੇ ਜਦੋਂ ਉਤਰਦੀ ਸੀ ਜੀ। ਮੂਰੇ ਸੀਗੇ ਜੀ ਅੱਗੇ ਬੈਠੇ ਸੀ ਉਹ ਵੀ ਸਹਾਰੀਆਂ ਤੇ ਹੋਇਆ ਜੀ ਹਾਂਜੀ ਹਾਂਜੀ ਆ ਤਾਂ ਨਾਲ ਦਾ ਇੱਕ ਉਹੀ ਲੋਕੇ ਆਉਂਦੇ ਸੀਗੇ ਮੈਨੂੰ ਉਹਨਾਂ ਦੀ ਦਰਤ ਹੋ ਗਈ ਪਤਾ ਨਹੀਂ ਨਾਲ ਹੀ ਹੋ ਗਈ ਉਹ ਅੱਗੇ ਗਈ ਤੁਹਾਡੇ ਨਾਲ ਹਾਂਜੀ ਸੀਗੇ ਨਾਲ ਹਾਂਜੀ ਸਵਾ ਇਕੱਲੇ ਆ ਕੇ ਤੁਹਾਡੇ ਨਾਲ ਪਰਿਵਾਰਿਕ ਮੈਂ ਨਹੀਂ ਨਹੀਂ ਇਕੱਲੇ ਹੀ ਆ ਜੀ ਮੈਂ ਤਾਂ ਇਕੱਲੇ ਆ ਹਾਂਜੀ ਬਲਵਿੰਦਰ ਸਿੰਘ ਜੀ ਬਲਵਿੰਦਰ ਸਿੰਘ ਬਸੀਆਂ ਪਿੰਡ ਹਾਂਜੀ ਤੇ ਹੋਰ ਕੋਈ ਬੰਦੇ ਦਿੱਦਿਆ ਸੀ ਤੁਹਾਨੂੰ ਵੀ ਕੋਈ ਹੋਈ ਹੈ ਮੌਤ ਹਾਂਜੀ ਮੌਤ ਵੀ ਹੋਈ ਹੈ ਕੋਈ ਮੌਤ ਹੋਈ ਆ ਇੱਥੇ ਕਹਿੰਦੇ ਮੌਤ ਹੋ ਗਈ ਮੁੰਡੇ ਦੀ ਉਹ ਜਿਹੜਾ ਲੈ ਹਾਂਜੀ ਹਾਂਜੀ ਉਹਨਾਂ ਦੇ ਯਾਰ ਸੀ ਬ੍ਰੇਕ ਫੇਲ ਹੋਈ ਸੀ ਬਸ ਤੇ ਸੀ ਬ੍ਰੇਕ ਫੇਲ ਹੋ ਗਈ ਸੀ ਜੀ ਉਹ ਅੱਜ ਬਸ ਦੀ ਬ੍ਰੇਕ ਫੇਲ ਹੋ ਗਈ ਸੀ ਹਾਂਜੀ ਹਾਂਜੀ ਉਹ ਐਸੇ ਕੀ ਗੱਲ ਮੁਲਾਪੁਰ ਸੁਧਾਰ ਤੋਂ ਆਏ ਸੀ ਸਹੀ ਜਿੰਨ ਸੁਧਾਰ ਤੋਂ ਆਏ ਮੁਲਾਪੁਰ ਦੇ ਕੋਲੇ ਸੁਧਾਰ ਆ ਠੀਕ ਆ ਯਾਰ ਤੇ ਅਸੀਂ ਦੁਪਹਿਰੇ ਤੇ ਆਏ ਸੀ ਚੀਦਾ ਸਾਹਿਬ ਚੀਦਾ ਸਾਹਿਬ ਅੱਜ ਪੰਜਵਾਂ ਸ਼ਗਾਰਾ ਸਾਡਾ ਤੇ ਅਸੀਂ ਉਥੋਂ ਦੁਪਹਿਰੇ ਤੋਂ ਹੁਣ ਵਾਪਸ ਚੱਲੇ ਸੀਗੇ ਤੁਸੀਂ ਕਿੰਨੇ ਪਰਿਵਾਰ ਦੇ ਕਿੰਨੇ ਮੈਂਬਰ ਆਏ ਸੀ ਅਸੀਂ ਮੈਂ ਤੇ ਭਾਨ ਜਾਂ ਦੋਨੇ ਆ ਚਾਈ ਤੇ ਇੱਕ ਸਾਡਾ ਦੋਸਤ ਸੰਗੀ ਆ ਠੀਕ ਹੈ ਜੀ ਤਿੰਨ ਚਾਰ ਜਾਣੇ ਸੀਗੇ ਤੇ ਇਹ ਪ੍ਰੋਪਰ ਹੋਇਆ ਹਾਸਾ ਇਹ ਕਿੱਥੇ ਹੋਇਆਗਾ ਇਹ ਆਪਣੇ ਵੱਡੇ ਵੱਡੇ ਪੋੜ ਨਹੀਂ ਬਾਹਰ ਨਿਕਲ ਗਏ ਸ਼ਹਿਰੋਂ ਬਾਹਰ ਨਿਕਲ ਗਏ ਹਾਂਜੀ ਮੈਨੂੰ ਉਹ ਨਿਸ਼ਾਨੀ ਤਾਂ ਪਤਾ ਜਿੱਥੇ ਜੱਸਾ ਸਿੰਘ ਦਾ ਘਰ ਪਾਰਕ ਕੋਈ ਥੋੜਾ ਜਿਹਾ ਗਾਂਹ ਜਾ ਕੇ ਬਸ ਬਸਾ ਲੈ ਇਸਨੇ ਤੇ ਪਿਆਰ ਵਾਲੀ ਬੱਸ ਸੀਗੀ ਉਹ 'ਚ ਅਸੀਂ ਬੈਠੇ ਸੀ ਤੁਸੀਂ ਉੱਥੇ ਬੈਠੇ ਸੀ ਹਾਂ ਅਸੀਂ ਦੋਨੇ ਜਾਣੇ ਬੈਠੇ ਸੀ ਇੰਜਣ ਦੇ ਉੱਤੇ ਅੱਛਾ ਅੱਗੇ ਅੱਗੇ ਤੇ ਇਹ ਜਿਹੜਾ ਮੇਰਾ ਭਾਨਾ ਜੇ ਬਾਰੀ ਕੋਲੇ ਖੜਾ ਸੀਗਾ ਬਾਰੀ ਕੋਲੇ ਸੀ ਹਾਂ ਤੇ ਉਹ ਉਥੋਂ ਬ੍ਰੇਕਾਂ ਫੇਰ ਹੋ ਗਏ ਉਹਦੀਆਂ ਹੂੰ ਬਸਰੀ ਉਹ ਰੋਲਾ ਪਾਈ ਜਾਂਦਾ ਮੈਂ ਉਹਨੂੰ ਕਹੀ ਵੀ ਜਾਂਦਾ ਗੇਅਰ ਪਾ ਦੇ ਵੱਡਾ ਇੰਜਨ ਬੰਦ ਕਰ ਦੇ ਸੋਚ ਬੰਦ ਕਰ ਦੇ ਸੋ ਬ੍ਰੇਕ ਫੇਲ ਹੋ ਗਏ ਉਹਦੇ ਬ੍ਰੇਕ ਫੇਲ ਹੋ ਗਏ ਉਹਨੇ ਗੇਅਰ ਵੀ ਨਹੀਂ ਪਾਇਆ ਵੱਡਾ ਉਹ ਉਦੋਂ ਕਬਰ ਆ ਗਿਆ ਉਹ ਰੋਕੋ ਹੋਰ ਐਡੇ ਕੋਲ ਤੋਂ ਥੱਲੇ ਉੱਤੇ ਦੀ ਗੱਡੀ ਵੈਸੇ ਹੀ ਰੋਕਦੀ ਬੱਜੀ ਕਿਹਦੇ ਤੇ ਜਾ ਕੇ ਗੱਡੀ ਗਾਂ ਟ੍ਰੈਫਿਕ ਤੇ ਜਾਮ ਸੀਗਾ ਹਮ ਇੱਕ ਕਾਰ ਸੀ ਕਾਰ ਤੇ ਤੋਂ ਮੇਰੇ ਛੋੜੀ ਵਜੇ ਤੇ ਉਹ ਬੱਸ ਦੇ ਵਿੱਚ ਉਜੀ ਜਾ ਕੇ ਗਾਂ ਫਿਰ ਬੱਸ ਤੇ ਬੱਜੀ ਹਾਂ ਦੂਜੀ ਬੱਸ ਤੇ ਬੱਜੀ ਦੂਜੀ ਬੱਸ ਤੇ ਬੱਜੀ ਉਹਦੇ ਕਿਤੇ ਵੀ ਕਿੰਨੇ ਕਿ ਬੰਦੇ ਜਖਮੀ ਹੋ ਗਏ ਉਹ ਤਾਂ ਜ਼ੰਗੀਨ ਪਦੇ ਉਹ ਦੂਜੀ ਨਹੀਂ ਆਪਣੀ ਡੀਲ ਐਸ ਗੱਡੀਆਂ ਹੁੰਦੀਆਂ ਬਸ ਉਹ ਜੀ ਕੀ ਪਤਾ ਨਹੀਂ ਕੋਈ ਸਵਾਰੀ ਸੀ ਕੀ ਵਜੇ ਜਪਰ ਮੈਨੂੰ ਉਹਦਾ ਨਹੀਂ ਪਤਾ ਅੱਛਾ ਤੇ ਇਹ ਸਾਡਾ ਐਕਸੀਡੈਂਟ ਹੋ ਗਿਆ ਇਹ ਜਿਹੜਾ ਬੰਦਾ ਮੂਰੇ ਬੈਠਾ ਸੀ ਮੇਰੇ ਉਹਦੇ ਸਿਰ ਤੇ ਸੱਟ ਹੋ ਗਈ ਫਿਰ ਸਰਵਜਾ ਗਾਂ ਜਾਂ ਕੀ ਹੋਇਆ ਕਿ ਮੈਨੂੰ ਨਹੀਂ ਪਤਾ ਤੇ ਮੈਂ ਉਹਦੇ ਮਗਰ ਬਿਠਾ ਸੀ ਤੁਸੀਂ ਜਾਣਾ ਕਿੱਥੇ ਸੀ ਬਾਬਾ ਜੀ ਅਸੀਂ ਮੁੱਲਾਪੁਰ ਮੁਗਗਿਆਂ ਨੂੰ ਮੁਗਗਿਆਂ ਨੂੰ ਚੱਲੇ ਸੀ ਮੁਗਗਿਆਂ ਨੂੰ ਮੁਗਗਰ ਚੱਲੇ ਸੀ ਹਾਂ ਮੁਗਗਰ ਚੱਲੇ ਸੀ ਅੱਛਾ ਤੇ ਤੇ ਹੁਣ ਤੇਦੇ ਭਾਂਦੇ ਦੀ ਡੈਥ ਹੋ ਗਈ ਉਹਦੀ ਡੈਥ ਹੋ ਗਈ ਕਿੰਨੀ ਕੁਮਰ ਹੈਗੀ ਸੀ ਉਹ 43 ਸਾਲ ਦੇ ਸੀ 43 ਹਾਂ ਉਹ ਵਿਆਹ ਸੀ ਨਾ ਮਾਂ-ਪਿਓ ਵੀ ਹੈ ਨਹੀਂ ਸੀ ਕੋਈ ਕੁਝ ਜਿੰਨਕੇ ਐਡਾ ਸੀਗਾ 8-3 ਦਾ ਸੀਗਾ ਜੋ ਪਾਲਿਆ ਸੀ ਅੱਛਾ ਅੱਛਾ ਮਤਲਬ ਗਲਤੀ ਬੱਸ ਵਾਲੇ ਦੀ ਜਿਹਦੀ ਬ੍ਰੇਕ ਫੇਰ ਕਰਕੇ ਆਉਂਦੀ ਉਹਦੀ ਗਲਤੀ ਆ ਉਹਦੀ ਗਲਤੀ ਬੱਸ ਵਾਲੇ ਦੀ ਇਹ ਪੁਰਾਣੀ ਬੱਸ ਸੀ ਪਤਾ ਨਹੀਂ ਹੁਣ ਸਾਨੂੰ ਕਿਹਦਾ ਨਵੀਆਂ ਕਿ ਪੁਰਾਣੀਆਂ ਵਿੱਚ ਬਿਠੇ ਆ ਜਿੱਥੇ ਆ ਮੈਂ ਇੱਥੋਂ ਲੰਘ ਰਿਹਾ ਸੀਗਾ ਤੇ ਅਲਫਾ ਮਾਲ ਦੇ ਸਾਹਮਣੇ ਨਾ ਇੱਕ ਬੱਸ ਸੀਗੀ ਪੰਸਪ ਇਹ ਜਾ ਰਹੀ ਸੀਗੀ ਅੱਗੇ ਇਹਦੇ ਵਿਸ਼ੇ ਇੱਕ ਪਿਆਰ ਬਸ ਆ ਰਹੀ ਸੀਗੀ ਔਰ ਅਚਾਨਕ ਉਸ ਬਸ ਦੀਆਂ ਬ੍ਰੇਕਾਂ ਜਿਹੜੀਆਂ ਉਹ ਫੇਲ ਹੋ ਗਈਆਂ ਔਰ ਇਸ ਜਿਹੜੀ ਸਰਕਾਰੀ ਬਸ ਸੀਗੀ ਉਹਨੂੰ ਪਿੱਛੋਂ ਹਿਟ ਕੀਤਾ ਔਰ ਕਾਫੀ ਵਸਤਾ ਤੇ ਨੁਕਸਾਨ ਹੋਇਆ ਹੀ ਆ ਕੁਝ ਇਸ ਬਸ ਦੀਆਂ ਡਰਾਈਵਰ ਕੰਡਕਟਰ ਸਵਾਰੀਆਂ ਪਰਮਾਤਮਾ ਦੀ ਕਿਰਪਾ ਦੇ ਨਾਲ ਸੇਫ ਨੇ ਉਹ ਜਿਹੜੀ ਪਿਆਰ ਬਸ ਸੀਗੀ ਉਹਦੇ ਚ ਕੁਝ ਇੱਕ ਸਵਾਰੀਆਂ ਇਚੜ ਹੋਈਆਂ ਨੇ ਉਹਨਾਂ ਨੂੰ ਗੁਰਨਾੰਕ ਦੇਵ ਹਸਪੀਟਲ ਜੜਾਇਆ ਪਹੁੰਚਾ ਦਿੱਤਾ ਗਿਆ ਉਹਨਾਂ ਦੀ ਇਹ ਇਲਾਜ ਚੜ੍ਹੇ ਨਹੀਂ ਉਹ ਚੱਲ ਰਹੇ ਨੇ ਸੋ ਇਹ ਅਚਾਨਕ ਹੀ ਕਿਉਂਕਿ ਪੋਲ ਤੋਂ ਜਦੋਂ نیچے ਨੂੰ ਬੱਸ ਆਉਂਦੀ ਆ ਤੇ ਇੱਕ ਉਹਦੀ ਸਪੀਡ ਵੀ ਜ਼ਿਆਦੀ ਹੋਏਗੀ ਇੱਕ ਨਾਲ ਦੇ ਨਾਲ ਉਹਦੀਆਂ ਬ੍ਰੇਕਾਂ ਫੇਰ ਓਨ ਕਰਕੇ ਏ ਦੋਰ ਘਟਣਾ ਜਿਹੜੀ ਆ ਇਹ ਵਾਪਰੀ ਹੈ ਸਰ ਜਾਨੀ ਨੁਕਸਾਨ ਕਿੰਨਾ ਹੋਇਆ ਨਹੀਂ ਅਜੇ ਤੱਕ ਤੇ ਉਹ ਜਿਹੜਾ ਉਹ ਦੇਖ ਰਹੇ ਆ ਜਿਹਦੇ ਤੇ ਜਿੰਨੇ ਇਥੇ ਮਰੀਜ਼ ਇੰਜਰਡ ਹੋਏ ਨੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਆ ਪੂਰਾ ਉਹਨਾਂ ਦਾ ਇਲਾਜ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਔਰ ਕਿੰਨੇ ਸੀਰੀਅਸ ਨੇ ਕਿਸ ਤਰ੍ਹਾਂ ਇਹ ਡਾਕਟਰਸ ਦੀ ਰਿਪੋਰਟ ਤੋਂ ਬਾਅਦ ਹੈ ਜਿਹੜਾ ਘਰਾਨਿਕ ਹਸਪਤਾਲ ਤੇ ਇੱਕ ਬੰਦਾ ਜਿਹੜਾ ਹੈਗਾ ਉਹ ਮਰ ਚੁੱਕਿਆ ਹੈਗਾ ਦੇਖੋ ਅਜੇ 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 ਜਿਹੋ ਜੜੀਆਂ ਰਿਪੋਰਟਸ ਨੇ ਉਹ ਡਾਕਟਰਸ ਵੱਲੋਂ ਉਹਨਾਂ ਦੀ ਪੋਸਟੀ ਜਿਹੜੀ ਆ ਉਹ ਕਰਨੀ ਬਾਕੀ ਆ ਜਿਵੇਂ ਵੀ ਹੋਏਗਾ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਵੇ ਦੋਨੇ ਪਾਸੇ ਦੇ ਬਾਰੇ ਮੌਜੂਦ ਹੈ ਕੋਈ ਨਹੀਂ ਕੋਈ ਹਾਂਜੀ ਦੋਨੇ ਬਸਾਂ ਦੇ ਡਰਾਈਵਰ ਮੌਜੂਦ ਹੈ ਕਿ ਫਰਾਰ ਹੋਈ ਹੋਇਆ ਨਹੀਂ ਮੈਨੂੰ ਜੋ ਲੱਗਦਾ ਹੈ ਕਿ ਫਰਾਰ ਹੋਣ ਵਾਲੀ ਤੇ ਕੋਈ ਗੱਲ ਨਹੀਂ ਹੈ ਇਸ ਤਰ੍ਹਾਂ ਦੀ ਇਸ ਬਸ ਦੇ ਡਰਾਈਵਰ ਤੇ ਮੈਨੂੰ ਮਿਲੇ ਨੇ ਐਂਡ ਉਸ ਬਸ ਦੇ ਡਰਾਈਵਰ ਜਿਹੜੇ ਨੇ ਉਹ ਵੀ ਇੱਥੇ ਹੀ ਹੋਣਗੇ ਕਿਤੇ ਕਿਉਂਕਿ ਇਸ ਵੇਲੇ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ ਨਾ ਉਹਦੇ ਵਿੱਚ ਸਭ ਤੋਂ ਮੇਜਰ ਜਿਹੜਾ ਕੰਮ ਹੁੰਦਾ ਹੈ ਉਹ ਹੁੰਦਾ ਹੈ ਕਿ ਜਿੰਨੇ ਵੀ ਲੋਕ ਜ਼ਖਮੀ ਨੇ ਉਹਨਾਂ ਨੂੰ ਉਹਨਾਂ ਦੀ ਲੋਕ ਆਫਟਰ ਕੀਤੀ ਜਾਵੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਭੇਜੀਏ ਔਰ ਉਹਨਾਂ ਦਾ ਇਲਾਜ ਜਿਹੜਾ ਆ ਉਹ ਸ਼ੁਰੂ ਹੋਵੇ ਸੋ ਅਸੀਂ ਜਾਦਾ ਇਸ ਵੇਲੇ ਜ਼ੋਰ ਇਸੇ ਗੱਲ ਤੇ ਦੇ ਰਹੇ ਹਾਂ ਕਿ ਉਹਨਾਂ ਦਾ ਪ੍ਰੋਪਰ ਇਲਾਜ ਹੋਵੇ ਇੱਥੇ ਇੱਥੇ ਅਲਫਾਬੰਡ ਐਲੀਵੇਟਰ ਰੋਡ ਤੋਂ ਪੁਲ ਦੇ ਥੱਲੇ ਬੱਸ ਜਾ ਰਹੀ ਸੀ ਪੰਜ ਬੱਸ ਜਿਹੜੀ ਚੰਡੀਗੜ੍ਹ ਜਾ ਰਹੀ ਸੀ ਸਵਾਰੀਆਂ ਸਮੇਤ ਉਹਦੇ ਬੈਕ ਤੇ ਇੱਕ ਪਿਆਰ ਬੱਸ ਜਿਹੜੀ ਕਿ ਪਤਾ ਲੱਗਿਆ ਵੀ ਉਹਦੀ ਬ੍ਰੇਕ ਨਹੀਂ ਲੱਗੀ ਉਹ ਆ ਕੇ ਤੇ ਪਿੱਛੇ ਵਜੀ ਹੈ ਜਿਹਦੇ ਨਾਲ ਜਿਹੜੀਆਂ ਪਿਆਰ ਬੱਸ 'ਚ ਬੈਠੀਆਂ ਆਂ ਨੀਆਂ ਸਵਾਰੀਆਂ ਉਹ ਇੰਜਰਡ ਹੋਈਆਂ ਆ ਤੇ ਜਿਹੜੀਆਂ ਪੰਨਵਾਸ ਬੈਠੀਆਂ ਐ ਉਹ ਸਵਾਰੀਆਂ ਉਹ ਵਿਚਾਰਿਆ ਉਹਦੇ ਇੱਥੇ ਮੌਕੇ ਤੇ ਆਏ ਸਾਨੂੰ ਇਤਲਾਹ ਮਿਲਦੇ ਮੈਂ ਟ੍ਰੈਫਿਕ ਇੰਚਾਰਜ ਸਾਨੂੰ ਮੌਕੇ ਤੇ ਪਤਾ ਲੱਗਣ ਤੇ ਇਹ ਆ ਕੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ ਬੱਸਾਂ ਨੂੰ ਸਾਈਡ ਤੇ ਕਰਵਾ ਕੇ ਸਰ ਦੱਸਿਆ ਜਾ ਰਿਹਾ ਵੀ ਜਿਹੜੇ ਪਿਆਰ ਬੱਸ ਸਵਾਰੀਆਂ ਚ ਉਹਨਾਂ ਦੇ ਇੱਕ ਦੋ ਸਵਾਰੀਆਂ ਡੈਥ ਹੋ ਚੁੱਕੀ ਆ ਉਹ ਥਾਣੇ ਮਖਬੂਲਪੁਰ ਵੱਲੋਂ ਸਬ ਇੰਸਪੈਕਟਰ ਗੁਰਚਰਨ ਸਿੰਘ ਜਿਹੜੇ ਆ ਇਸ ਸੰਬੰਧੀ ਜਿਹੜੀ ਆ ਉਹ ਕਾਰਵਾਈ ਕਰ ਰਹੇ ਆ ਉਹ ਮੌਕੇ ਤੇ ਇੱਥੇ ਆਏ ਹੀ ਤੇ ਹੁਣ ਹਸਪਤਾਲ ਗਏ ਆ ਜੋ ਵੀ ਬੰਦੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਮਕਬੂਲਪੁਰਾ ਥਾਣਾ ਵੱਲੋਂ ਜਖਮੀ ਨੁਕਸਾਨਦਾਰ ਕਿੰਨੇ ਕੋਇਆ ਹੈਗਾ ਇਹਦੇ ਬਾਰੇ ਗੁਰਚਨ ਸਿੰਘ ਸਬ ਇੰਸਪੈਕਟਰ ਜਿਹੜੇ ਗੁਰਨਾਨਕਾ ਹਸਪਤਾਲ ਗਏ ਆ ਉੱਥੇ ਜਾ ਕੇ ਪਤਾ ਲੱਗੇਗਾ ਉਹ ਕਾਰਵਾਈ ਕਰ ਰਹੇ ਆ ਥਾਣਾ ਮਕਬੂਲਪੁਰਾ ਤੋਂ ਇੱਥੇ ਸਰ ਜ਼ਖਮੀ ਕਿੰਨੇ ਕੋਇਆ ਲੋਕ ਜ਼ਖਮੀ ਇੱਥੇ ਜਿਹੜੇ ਜਿੰਨੇ ਵੀ ਹੋਏ ਹੀ ਇੰਜਰਡ ਉਹਨਾਂ ਨੂੰ ਜਿਹੜਾ ਪਿਆਰ ਬੱਸ ਦੀਆਂ ਸਵਾਰੀਆਂ ਉਹਨਾਂ ਨੂੰ ਲੜਾਗਿਰਾਂ ਦੀ ਮਦਦ ਨਾਲ ਸਾਰੇ ਜਿਹੜੀਆਂ ਸਵਾਰੀਆਂ ਗੁਰਨਾਨਕਾ ਹਸਪਤਾਲ ਭੇਜ ਦਿੱਤੀਆਂ ਇੰਜਰਡ ਜਿਹੜੇ ਹਾਸਾ ਐਲੀਵੇਟਰ ਰੋਡ ਤੋਂ ਪੁਲ ਤੋਂ ਉਤਰਦਿਆਂ ਹੋਇਆ ਬੱਸ ਦੇ ਪੰਨ ਬੱਸ ਦੇ ਬੈਕ ਸਾਈਡ ਤੇ ਪਿਆਰ ਬੱਸ ਜਿਹੜੀ ਹੈ ਵਜਈਏ ਪਤਾ ਇਹ ਹੀ ਲੱਗਾ ਆ ਬਾਕੀ ਜਿਹੜਾ ਉਹ ਮਕੈਨੀਕਲ ਰਿਪੋਰਟ ਜਿਹੜੀ ਆ ਉਹ ਤਫਤੀਸ਼ੀ ਅਫਸਰ ਵੱਲੋਂ ਲਈ ਜਾਵੇਗੀ ਪਤਾ ਇਹ ਲੱਗਾ ਮੌਕੇ ਤੇ ਆ